ਲਓ ਜੀ, ਕੰਮ ਕਾਰ ਆਪਾਂ ਨੇ ਨਿਬੇੜਤਾ ਸਾਰਾ।
ਗਾਣਾ ਲਈ ਜਾਂਦਾ।
ਤੇ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਹਿਬ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਅੱਜ ਹੈਗਾ ਜੀ ਦਿਵਾਲੀ ਦਾ ਤਿਉਹਾਰ ਤੇ ਇੱਧਰ ਦੇਖੋ, ਆਪਾਂ ਨੇ ਮੋਟਰਸਾਈਕਲ ਵੀ ਨਲਾਤਾ ਤੇ ਆਪਣੇ ਪਸ਼ੂ ਵੀ ਨਹਾ ਲਏ। ਦਿਵਾਲੀ ਨੂੰ ਸਾਰਾ ਕੰਮ ਆਪਣਾ ਕੰਪਲੀਟ ਹੋ ਗਿਆ ਤੇ ਆਪਾਂ ਹੋ ਗਏ ਤਿਆਰ, ਹੁਣ ਜਾਵਾਂਗੇ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਆਉਣਾ ਚਰਨ ਕਮਲ ਸਾਹਿਬ। ਤੇ ਬਸ ਹੁਣ ਚੱਲਦੇ ਸੀਗੇ, ਬਾਰਾਂ ਵਜ ਚੁੱਕੇ ਨੇ। ਚੱਲਦੇ ਹਾਂ ਹੁਣ। ਇੱਧਰ ਸਹਿਜਪ੍ਰੀਤ ਵੀ ਆ ਗਿਆ। ਸਹਿਜ ਦੇਖੋ, ਸਹਿਜ ਵੀ ਤਿਆਰ ਹੈ। ਲਓ ਜੀ, ਆਪਾਂ ਰੈਡੀ ਹੋ ਗਏ ਤੇ ਚੱਲਦੇ ਹਾਂ ਹੁਣ, ਬਾਰਾਂ ਵਜ ਚੁੱਕੇ ਨੇ ਤੇ ਉੱਥੇ ਦੇਖਦੇ ਆ ਕਿੰਨਾ ਟਾਈਮ ਲੱਗਦਾ। ਉਸ ਤੋਂ ਬਾਅਦ ਫਿਰ ਆ ਕੇ ਘਰੇ ਆਪਾਂ ਨੇ ਮੱਥਾ ਟੇਕਣ ਦੀ ਤਿਆਰੀ ਵੀ ਕਰਨੀ। ਅੱਜ ਸਾਰੇ ਕਿਤੇ ਮੱਥਾ ਟੇਕਾਂਗੇ, ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਣੇ ਰਹੋ ਬਲੌਗ ਦੇ ਨਾਲ, ਜੋ ਕੁਝ ਕਰਾਂਗੇ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਜਸਕਰਨ ਨੂੰ ਮਿਲਾਵਾਂ। ਜਸਕਰਨ ਨੇ ਆਹੋ ਦੀ ਸਾਈਕਲ ਫੇਰ ਅੱਜ ਧੋ ਕੇ ਲਾਤੀ ਇੱਧਰ। ਬਸ ਬਸ, ਇਹਨਾਂ ਦੀਆਂ ਚੱਕ ਕੇ ਇੱਧਰ ਕਰ। ਹੈਲੋ ਕੇ ਜਸਕ। ਲਓ ਜੀ, ਆਪਾਂ ਪਹੁੰਚ ਗਏ ਅਹ ਸਰੋਵਰ ਦੇ ਕੋਲ ਪੰਜ ਇਸ਼ਨਾਨਾ ਕਰਨ ਤੇ ਲੱਗਿਆ ਇਸ਼ਨਾਨ ਕਰਨ। ਤੇ ਸਹਿਜ ਇੱਧਰ ਬੈਠਾ, ਪੰਜ ਇਸ਼ਨਾਨਾ ਕਰ ਲਿਆ ਆਪਾਂ ਨੇ।
ਮੱਛੀਆਂ ਤਾਂ ਨਹੀਂ ਥੱਲੇ ਚੱਲ ਜਾ।
ਰਹਿਣ ਦੇ, ਪਤਾ ਵੀ ਨਹੀਂ ਲੱਗਣਾ ਪੜਕਾ ਪੁੜਕਾ ਤੇਰਾ ਹੋ ਗਿਆ ਥੱਲੇ ਗਿਆ।
ਥੱਲੇ ਹੋਣਾ ਥੱਲੇ।
ਨਹੀਂ ਐ ਨਹੀਂ ਠੀਕ ਆ।
ਸਾਰਾ ਤੈਨੂੰ ਅੱਗ ਲੱਗ ਜਾਣੀ ਸੀ। ਅੱਗੇ ਅੱਗੇ ਕਰਕੇ ਨੀ ਨਾ ਲਾਉਂਦੇ।
ਬਣਾਵੇ ਸਾਰੇ।
ਜੇ ਸਾਡੀ ਕਮਾਈ ਹੈ ਨਾ ਜਿਹੜੀ, ਉਹ ਦੋ ਨੰਬਰ ਦੀ ਕਮਾਈ ਹੈ, ਭਾਵ ਕਿ ਪਾਪਾਂ ਦੀ ਕਮਾਈ ਹੈ। ਜੇ ਆਪਾਂ ਕਹੀਏ ਗੁਰੂ ਘਰ ਜੀ ਆਪਾਂ ਉਹਦੇ ਅੱਧ ਅੱਧ ਦੇ ਦਿਆਂਗੇ ਜਾਂ ਗੁਰੂ ਘਰ ਲੰਗਰ ਲਾ ਦਿਆਂਗੇ ਜਾਂ ਗੁਰੂ ਘਰ ਹੋਰ ਕੋਈ ਸੇਵਾ ਕਰ ਦਿਆਂਗੇ, ਇੱਕ ਗੱਲ ਯਾਦ ਰੱਖਣਾ, ਜਿਹੜੀ ਪਾਪਾਂ ਦੀ।
ਜਸ ਲਿਆ ਕਰ।
ਆਇਓ ਥਾਲ ਤਾਂ ਲੈ ਲਓ।
ਇੱਕ ਬਹੁਤ ਹੈ।
ਸਿਰੇ ਪਾੜ ਫੇਰ ਚਾਹੇ ਸਿਰੇ ਪਾੜ ਦੇਵੇ ਗਾ।
ਪੀ ਲੈ ਟੁੱਟੇ, ਪਾਣੀ ਪੀ ਲੈਂਦੇ ਨੇ। ਪਾਣੀ ਪੀ ਲਾ। ਸਹਿਜ ਆ ਗਈ।
ਹਾਂਜੀ, ਇੱਥੇ ਅਸੀਂ ਬਾਜ਼ਾਰ ਦੇ ਵਿੱਚ ਹੀ ਲੰਘੇ ਸੀਗੇ ਅਤੇ ਇੰਨੀ ਜ਼ਿਆਦਾ ਭੀੜ ਸੀਗੀ, ਲੰਘਣ ਨੂੰ ਜਗ੍ਹਾ ਵੀ ਨਹੀਂ ਸੀਗੀ। ਬਹੁਤ ਜਾਮ ਲੱਗਿਆ ਪਿਆ ਸੀਗਾ ਚੌਂਕ ਦੇ ਵਿੱਚ ਅਤੇ ਦੁਕਾਨਾਂ ਇੰਨੀਆਂ ਸੋਹਣੀਆਂ ਸਜੀਆਂ ਹੋਈਆਂ ਸੀਗੀਆਂ, ਬਹੁਤ ਵਧੀਆ ਸੱਚੀ। ਰੌਣਕ ਮੇਲਾ ਬਹੁਤ ਸੀਗਾ ਬਾਜ਼ਾਰ ਦੇ ਵਿੱਚ, ਪਰ ਭੀੜ ਬਹੁਤ ਜ਼ਿਆਦਾ ਸੀਗੀ। ਅਸੀਂ ਤਾਂ ਤੁਰ ਕੇ ਸੀਗੇ ਤਾਂ ਕਰਕੇ ਵਿੱਚ ਹੀ ਵਿੱਚ ਨਹੀਂ ਗਏ, ਪਰ ਮੋਟਰ ਸਾਈਕਲ, ਗੱਡੀਆਂ ਵਗੈਰਾ ਬਹੁਤ ਜਾਮ ਲੱਗਿਆ ਪਿਆ ਸੀਗਾ। ਇੱਕ ਅੱਗੇ ਹੋਟਲ ਆ ਕਾਲੜਾ ਹੋਟਲ, ਉੱਥੇ ਵੀ ਬਹੁਤ ਜ਼ਿਆਦਾ ਭੀੜ ਸੀਗੀ। ਦੇਖੋ, ਬਹੁਤ ਜ਼ਿਆਦਾ ਦੁਕਾਨਾਂ 'ਤੇ ਭੀੜਾਂ ਸੀਗੀਆਂ।
ਹਾਂਜੀ, ਆਪਾਂ ਪਹੁੰਚ ਗਏ ਸੀ ਤੇ ਘਰੇ, ਤੇ ਪਸ਼ੂਆਂ ਦਾ ਆਪਾਂ ਨੇ ਨਿਬੇੜਤਾ, ਕੱਖ ਵਗੈਰਾ ਪਾਤੇ ਤੇ ਧਾਰ ਰਹਿੰਦੀ, ਉਹ ਬਾਅਦ ਚ ਆਉਂਦੇ ਆ। ਪਹਿਲਾਂ ਨਾ ਆਪਾਂ ਸਾਹਿਬਪ੍ਰੀਤ ਨੂੰ ਸਮਾਨ ਪਾ ਕੇ ਦੇ ਦਈਏ, ਉਹ ਮੱਥਾ ਟੇਕ ਕੇ ਆਊਗਾ। ਆਪਣੇ ਨਾ ਦਿਵਾਲੀ ਵਾਲੇ ਦਿਨ ਜਿੰਨੇ ਵੀ ਆਪਣੇ ਵੱਡੇ ਵਡੇਰੇ ਹੁੰਦੇ ਆ ਜਾਂ ਮਤਲਬ ਮਾਤਾ ਰਾਣੀ ਆ ਹਨਾ, ਤੇ ਗੁਰਦੁਆਰਾ ਸਾਹਿਬ ਬਾਬਾ ਸੁੰਦਰ ਦਾਸ ਦੀ ਕੁਟੀਆ ਹਨਾ, ਇੱਥੇ ਦੀਵੇ ਲੱਗਦੇ ਨੇ ਤੇ ਦਿਵਾਲੀ ਵਾਲੇ ਦਿਨ, ਤੇ ਉਹ ਦੀਵੇ ਲਾ ਕੇ ਆਊਗਾ, ਨਾਲੇ ਪ੍ਰਸ਼ਾਦ ਚੜਾ ਕੇ ਆਊਗਾ। ਤੇ ਮੈਂ ਉਹਨੂੰ ਨਾ ਇਕੱਲੇ ਇਕੱਲੇ ਲਿਫਾਫੇ 'ਚ ਨਾ ਸਮਾਨ ਪਾ ਕੇ ਦੇ ਦਾਂ, ਤੇ ਉਹ ਜਦੋਂ ਆਊਗਾ, ਹੁਣ ਤਾਂ ਹਲੇ ਅੱਡੇ ਤੇ ਗਿਆ ਹੈ, ਜਦੋਂ ਉੱਥੇ ਮੁੜ ਕੇ ਆਊਗਾ ਤਾਂ ਮੱਥਾ ਟੇਕ ਆਊਗਾ। ਮੈਂ ਉਹਦੇ ਲਈ ਸਮਾਨ ਪਾ ਕੇ ਰੱਖ ਦਿੰਦੀ ਹਾਂ ਸਾਰਾ ਰੈਡੀ ਕਰਕੇ, ਸਾਰਾ ਹੀ ਥੋੜ੍ਹਾ ਥੋੜ੍ਹਾ ਕਰਕੇ ਪਾ ਦਿੰਦੇ ਆਪਾਂ, ਤੇ ਫਿਰ ਦੀਵੇ ਲਾ ਆਊਗਾ ਸਾਰੇ ਕਿਤੇ ਜਾ ਕੇ ਉਹ। ਮਤਲਬ ਲੋਕ ਲਾਉਣ ਵੀ ਲੱਗ ਗਏ, ਟਾਈਮ ਤਾਂ ਹਲੇ ਇੱਥੇ ਸਾਢੇ ਚਾਰ ਦਾ ਹੋਇਆ, ਸਾਰੇ ਲਾਉਣ ਲੱਗ ਗਏ। ਆਪਾਂ ਏਦਾਂ ਉੱਥੇ ਭਾਂਡੇ ਰੱਖੇ ਹੁੰਦੇ ਆ ਹਨਾ, ਸਾਰਾ ਸਮਾਨ ਪਾ ਦਾਂਗੇ ਥੋੜ੍ਹਾ ਥੋੜ੍ਹਾ ਕਰਕੇ ਅੱਡ ਅੱਡ ਲਿਫਾਫਿਆਂ 'ਚ।
ਇਦਾਂ ਦੇ ਆਪਾਂ ਅੱਡ ਅੱਡ ਲਿਫਾਫੇ ਬਣਾ ਦਾਂਗੇ ਸਾਰਾ ਸਮਾਨ ਪਾ ਕੇ, ਤੇ ਨਾਲ ਦੇ ਦਾਂਗੇ ਦੀਵੇ ਤੇ ਤੇਲ, ਤੇ ਸਾਹਿਬਪ੍ਰੀਤ ਮੱਥਾ ਟੇਕ ਆਊਗਾ ਜਾ ਕੇ। ਟੀਵੀ ਦੀ ਆਵਾਜ਼ ਬਹੁਤ ਜ਼ਿਆਦਾ ਉੱਚੀ ਚੱਕੀ ਹੋਈ ਆ ਸਾਹਿਬਪ੍ਰੀਤ ਦੇ ਪਾਪਾ ਨੇ, ਤੇ ਉਹ ਸੁਣਾਈ ਨਹੀਂ ਦੇ ਰਿਹਾ ਹੋਊਗਾ ਸ਼ਾਇਦ ਤੁਹਾਨੂੰ, ਹਨਾ। ਤੇ ਆਪਾਂ ਫੇਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਦੋਂ ਫੱਟੀ ਭਰਦੇ ਆ। ਬਹਿ ਜਾਂਦਾ
ਨਹੀਂ ਠੀਕ ਲੱਗ।
ਭਰਤਾ ਉਹ ਵਿੱਚ ਪਾ
ਹਾਲੇ ਤਾਂ ਮੈਂ ਪਾ ਦੂੰਗਾ ਮੈਨੂੰ।
ਦੋ ਤੂੰ ਬਾਅਦ ਦੋ ਤੂੰ ਪਾ ਦੋ, ਦੋ ਤੂੰ ਪਾ।
ਆਹ ਟੀ ਨਹੀਂ ਬੈਠਦਾ ਨਾ। ਆਪਾਂ
ਖੜ ਜਾ, ਬਹਿ ਜਾਓ, ਮੱਥਾ ਟੇਕ ਲਈ ਮੈਨੂੰ ਤਾਂ ਬਹਿ ਜਾ ਦੋ ਮਿੰਟ।
ਵੀਡੀਓ ਬੰਦ ਕਰ ਦੇ।
ਦੀਵੇ ਭਰਦੀ ਇੱਥੇ ਬਹਿ ਕੇ ਆ ਜਾ।
ਮੈਂ ਕਰ ਦੇ ਬੰਦ।
ਦੀਵੇ ਨਹੀਂ ਭਰਨੇ,
ਇਹਨੂੰ ਦੇਖ ਲੈਣ ਦੇ ਮੱਥਾ।
ਆ ਜਾ, ਟੇਕ ਲੈਣ ਤਾਂ ਪਹਿਲਾਂ ਖਾਵੀਂ ਕਰਕੇ ਇਹਦਾ ਇਹਦਾ ਕੰਮ।
ਤੇ ਲੈ ਮੈਂ ਭਰ ਦਵਾਂ।
ਦੀਵੇ ਪਰ ਉਰੇ ਨੂੰ ਲੈ, ਮੈਂ ਬੱਤੀ ਲਾਉਂਦੀ, ਉਰੇ ਲੈ ਥਾਲ ਲੈ ਜਸੂਰ।
ਬੂਟ ਪਾ ਦੇ ਮੰਮਾ, ਹੁਣ ਭੱਜਣਾ ਭੱਜਣਾ ਪਊ।
ਕਿੱਥੇ ਆ?
ਮੈਨੂੰ ਕੇਲਾ ਦੇ ਖਾ ਲਈ। ਭੁੱਖ ਲੱਗੀ ਪਈ।
ਪਰਤੇ
ਇੱਕ ਲੈ। ਹੋਰ ਹੋਰ
ਆਪਣੇ ਲਾਇਆ ਸੀ
ਬਾਬੇ ਜੀ ਦੇ ਲਾ ਕੇ ਇੱਕ ਰੂੜੀ ਤੇ ਲਾ ਦੇ, ਫੇਰ ਬਾਅਦ ਚ ਲਾ ਦੇ। ਉਹ ਗੇਟ ਤੇ ਲਾ ਦੇ ਮੋਟਰਸਾਈਕਲ ਲਾ ਦੇ।
ਪਹਿਲਾਂ।
ਆ ਬੱਤੀ ਫੜਾ, ਬੱਤੀ ਫੜਾ।
ਇਹਦੇ ਚਾਰ ਪਾਸੇ ਲੱਗਦੀਆਂ ਹੁੰਦੀਆਂ ਨਾ।
ਜਸਕਰਨ, ਉਰੇ ਕੀ ਕਰਦਾ?
ਹਾਂ। ਉਹ ਲੋਕ।
ਕੋਈ ਨਾ, ਪੰਪ ਇਹ ਚਲਾਉਣੇ ਨੇ ਬਾਅਦ ਚ ਤੈਂ।
ਬੂਟ ਪਾਏਂਗੀ?
ਆਹ ਲੈ, ਵੀਡੀਓ ਬੰਦ ਕਰਕੇ ਸਾਡੇ ਸ਼ਾਰਟ ਬਣਾਈ ਬਣਾਈ ਸ਼ਾਰਟ।
ਓ ਰੋਡ ਪਾ ਲਾ।
ਹੂੰ। ਲੈ ਹੁਣ ਹੋ
ਆ ਹੈ
ਦੇਖੀ ਤੇਰਾ ਹੱਥ ਕੱਛੇ ਆ ਵਰਦੇ।
ਆ ਗਈ, ਆ ਗਈ। ਆ ਨਾਨ ਗਈ ਹੁਣ।
ਸਹਿਜ ਹੋ ਗਏ।
ਹਾਂ ਹਾਂ। ਉੱਤੇ।
ਹਾਂ, ਉੱਪਰ ਤਾਂ ਹੋ ਗਏ।
ਥੱਲੇ ਲਾਇਆ, ਲਿਆ ਲੈ ਜਾ, ਬਾਕੀ ਜਿਹੜੇ ਜਲੇ ਨਹੀਂ ਸੀ।
ਆ ਗਈ, ਸੜਕ ਨਹੀਂ ਆ ਗਈ ਹੁਣ।
ਥੱਲੇ ਲਾ ਕੇ ਆਉਣੇ ਆ ਜਾ, ਪੇੜ ਉੱਧਰ ਖੇਤਾਂ 'ਚ, ਪੇੜ 'ਚ।
ਦੋਨੇ ਖੇਤਾਂ 'ਚ ਲਾ ਦੀ, ਮਗਰਲੇ ਤੇ ਪਿਛਲੇ। ਰੂੜੀ ਤੇ ਲਾ ਦੀ।
ਆਹੋ, ਪਿੱਛੇ ਵੀ ਲਾ, ਪਿੱਛੇ ਵੀ ਲਾ ਕੇ ਆਉਂਗੀ।
ਹੈਂ? ਐ ਕਰੇ, ਰੂੜੀ ਤੇ ਹੈ ਨੀ, ਉੱਥੇ ਲਾਏ ਜਦੋਂ ਪਾਥੀਆਂ ਪਾਤੀਆਂ।
ਹਾਂ, ਪੇੜ 'ਚ ਸਾਰੇ
ਜੇ ਬਾਅਦ ਚ ਉੱਤੇ ਲੈ ਆਉਂਗਾ।
ਉੱਪਰ ਟੈ- ਉਹ ਲੱਗੀਆਂ ਹੋਈਆਂ ਨੇ।
ਇੱਧਰ ਰੱਖ ਦੇ। ਸਾਕ ਸ਼ੂ ਨੀ ਛੱਡੀ।
ਦੋ ਕੰਨਾਂ ਖੋਲਤੀਆਂ।
ਸ਼ਾਰਟ ਚਲਾਇਆ।
ਨਹੀਂ, ਫੁਰਕਣੀ ਆ।
ਇਹਦੇ ਕੀ ਪਟਾਕੇ ਚੱਲ ਨਹੀਂ ਰਹੇ ਉਹਨੇ ਹਨਾ?
ਪਾਣੀ ਨੇ ਮਾਰ ਕੇ ਰੋਕ।
ਅੱਗੇ ਤਾਂ ਬਹੁਤ ਆਵਾਜ਼ ਆਉਂਦੀ ਹੁੰਦੀ ਆਪਣੇ ਪਿੰਡ ਵੀ, ਪਿੰਡ 'ਚ ਵੀ ਨਹੀਂ ਇੰਨੇ ਸੁਣਦੇ ਐਤਕੀ, ਬਹੁਤ ਘੱਟ।
ਆ ਵੀ।
ਕੀ ਚਲਾਇਆ ਇਹਨਾਂ ਨੇ? ਕੋਈ ਕੋਈ ਟਾਮਾ ਟਾਮਾ ਚੱਲਦਾ, ਕਿਤੇ ਚੱਲ ਗਿਆ, ਕਿਤੇ ਰੁਕ ਗਿਆ, ਬਸ ਏਦਾਂ ਹੀ ਚੱਲੀ ਜਾਂਦਾ।
ਹਾਂ, ਨਹੀਂ ਮਾਰੇ ਨਹੀਂ ਹਲੇ।
ਪਟਾਕਾ ਨਹੀਂ ਮਾਰਿਆ।
ਪਟਾਕੇ ਵਾਲੀ ਪਟਾਕੇ ਨੇ ਚਲਾਤੀਆਂ ਮੁੱਠੀਆਂ।
ਹੈ ਨੀ?
ਇਹ ਪਟਾਕੇ ਵਾਲੀਆਂ
ਹਾਂ, ਬਿਨਾਂ ਪਟਾਕੇ ਤੋਂ ਨੇ ਇਹ।
ਚਿੜ ਚਿੜ ਵਾਲੀ ਹੈਗੀ ਅੰਦਰ।
ਦੇਖੀ ਹੁਣ, ਨਹੀਂ ਮਾਰਦੀ ਨਹੀਂ ਪਟਾਕਾ।
ਹੈ ਪਰੇ ਨੂੰ ਕਰਕੇ ਛੱਡ ਦੇ।
ਲਾ ਦੇ।
ਇਹਨੇ ਮੇਰਾ ਮਾਮਾ ਲਈ ਆ ਖਾਸੇ। ਮੈਂ ਚਲਾ ਦੇ ਹੁਣ।
ਇੱਥੇ ਹੀ ਨਾ ਚਲਾ ਦੀ।
ਆ ਪੜਾਈ ਕਰ ਦੂੰ ਤੇ ਦੇਖਿਓ ਤਾਂ।
ਸਹਿਜ, ਇੱਧਰ ਨੂੰ ਆਓ, ਸਹਿਜ, ਇੱਧਰ ਨੂੰ।
ਓਏ ਪਰੇ ਕਰ।
ਆ ਵੀ ਵਿੱਚੇ ਲਾ ਦੇ, ਵਿੱਚੇ ਲਾ ਦੇ।
ਕੌਣ ਲੈ ਕੇ ਆਇਆ ਓਏ?
ਆਪਾਂ ਬੜੇ ਬੰਬ ਗਰਾਊਂਡ
ਹੈ ਕੌਣ ਆ ਉਹ?
ਅੱਗੇ ਅੱਗੇ ਪਹੁੰਚਣੀ ਬੰਦੇ ਦੇ।
ਜਿਹੜੇ ਅੱਗੇ ਆਏ ਸੀਗੇ।
ਬਣ ਗਈ, ਬਣ ਗਈ, ਬਣ ਗਈ, ਬਣ ਗਈ।
ਬਣ ਗਈ ਗੈਸ। ਆਏ ਛੱਡ ਦੇ ਜੱਸੂ ਇੱਕ।
ਉਹ ਜਰ ਉਹਦੇ ਹੱਥ ਨਹੀਂ ਲਵਾਉਣੇ।
ਆਹ ਲਵਾਉਣੀ ਨਹੀਂ ਮੈਂ।
ਛੱਡ ਦੇ। ਉੱਚੀ ਕਰਕੇ ਛੱਡ ਦੇ। ਤੇ ਮਾਰ।
ਬਣ ਜਾਣ ਦੇ, ਬਣ ਲੈਣ ਦੇ ਸਮਾਰ ਕੇ।
ਮੇਰੇ ਵਧੀਆ ਹੱਥ ਲਵਾ ਯਾਰ।
ਅਸਾਂ ਸ਼ੂ ਨੇ ਸਾਰੀਆਂ ਜਲਾਤੀਆਂ।
ਹਾਂ, ਉਹ ਵੀ ਤਾਂ ਗੱਲ ਹੈ, ਫੂਕ ਦੇਣੀ ਆ ਦੇਖੀ, ਸਾਡਾ ਗਲੀਆਂ ਕੱਢ ਦੇਣੀ।
ਪਾ ਦੇਣੇ ਨੇ।
ਥੱਲੇ ਲਾ ਲਾ, ਥੱਲੇ।
ਮਾਰ ਉੱਤੇ ਯਾਰ, ਮਾਰ।
ਓਏ ਅਨਮੋਲ ਸਾਈਡ ਤੇ ਖੜ ਜਾ, ਉਧਰ ਸਾਈਡ ਤੇ ਖੜ ਜਾ।
ਆਜੋ ਸਾਰੇ।
ਯਾਰ ਛੱਡ ਦੇ ਯਾਰ।
ਇਹ ਨਹੀਂ ਚੜਦੀ।
ਜਿਹੜੀ ਚਾਦਰ ਐ ਗਿਰੂਗੀ।
ਓਏ,
ਉਹ ਸਾਰਾ ਨਵਾਂ
ਉੱਚੀ ਮਾਰ ਖਿੱਚ ਕੇ, ਉਹ ਪਰੇ ਹਟ ਜਾ।
ਅਨਮੋਲ ਪਰ ਹੋ ਜਾ।
ਤੇ ਟਿੱਕੀ ਕਰ ਜਾਂਦੀ ਤੇ ਛੱਡ।
ਜ਼ਿਆਦੇ ਬਣ
ਨਹੀਂ।
ਛੱਡ ਦੇ।
ਉਹ ਅੱਗ ਪਰੇ ਪੈਣ ਲੱਗ ਗਈ ਯਾਰ, ਹਵਾ ਟੇਢੀ ਹੋ ਗਈ।
ਇਹ ਗੈਸ ਜ਼ਿਆਦਾ ਬਣ ਗਈ।
ਉੜਨੀ ਨਹੀਂ।
ਛੱਡ ਦੇ।
ਡੰਡਾ ਮਾਰ ਥੱਲੇ।
ਵਧਾਈਆਂ ਜੀ,
ਪਹਿਲਾਂ ਵਾਲੇ ਆ ਬੜੇ ਬੱਬਾ ਇਹ ਖਾਲ ਪੂਰਾ ਟੱਬਰ ਆ ਗਾਂ ਦਾ।
ਵਧਾਈਆਂ ਜੀ, ਤੋਰੀ ਨਹੀਂ ਚੜਦੀ ਜੀ।
ਓਏ
ਵਧਾਈਆਂ, ਤੋਰੀ ਨਹੀਂ ਚੜਦੀ।
ਕਾਹਦੇ
ਕਾਦੀ ਹੈ ਓਏ?
ਵਧਾਈਆਂ ਜੀ, ਤੋਰੀ ਨਹੀਂ ਚੜਦੀ ਹੈਗੀ।
ਇਹ ਨਹੀਂ ਉੜਨੀ ਹੈਗੀ।
ਵਧਾਈਆਂ ਜੀ, ਤੋਰੀ ਨਹੀਂ ਚੜਦੀ।
ਹਾੜਾ ਯਾਰ।
ਲੈ ਫੜ, ਤੋਰੀ ਨਹੀਂ ਚੜਦੀ ਪਈ।
ਇਹ ਪਈ ਰਹਿਣ ਦੇ, ਇੰਨੀ ਜਾਊਗੀ ਆਪੇ ਜਾਣ ਦੇ।
ਫੜ ਦੰਦੀ, ਆਜਾ, ਫੜ ਲਾ, ਫੜ ਲਾ।
ਅੱਛਾ।
ਆ ਆ ਗਿਆ। ਤੋਰੀ ਨਹੀਂ ਚੜਦੀ ਪਈ।
ਇਹਨੂੰ ਪਾੜ ਦੇ ਹਾਲੇ, ਡੰਡਾ ਮਾਰ।
ਇਹ ਇਹ ਨਹੀਂ ਉੜਨੀ ਹੈਗੀ, ਰਹਿਣ ਦੇ।
ਬਸ ਗੱਲ ਜੀ।
ਇਹ ਮਾਰ ਉੱਤੇ ਨੂੰ ਮਾਰਨਾ ਚੱਕ ਮਾਰਦਾ ਨਹੀਂ ਮਾਰਦਾ।
ਉੱਪਰੋਂ ਪਾੜੇ ਤੇ ਚਲੇਗੀ ਉਹ, ਜ਼ਿਆਦਾ ਜ਼ਿਆਦਾ ਬਣ ਜਾਂਦੀ ਆ। ਉੱਪਰੋਂ ਮੈਂ ਪਾੜ ਦੂੰ ਥੋੜੀ ਚਲੇਗੀ।
ਕਾਹਨੂੰ ਹੋਈ ਹੈ?
ਓਏ ਅੰਮ੍ਰਿਤਸਰ ਦਾ ਲਾਈਵ ਦੇਖ ਲੋ।
ਟਾਈਮ ਹੋ ਗਿਆ ਪੂਰੇ ਸਾਢੇ ਅੱਠ ਹੋ ਗਏ ਰਾਤ ਦੇ, ਤੇ ਆਪਾਂ ਨੇ ਮੱਥਾ ਵੀ ਟੇਕ ਲਿਆ, ਦੀਵੇ ਵੀ ਲਾਤੇ ਸਾਰੇ ਹਨਾ, ਅਹ ਤੇ ਪਟਾਕੇ ਵਗੈਰਾ ਵੀ ਚਲਾਤੇ ਬੱਚਿਆਂ ਨੇ। ਤੇ ਹੁਣ ਬਸ ਆਪਣੀ ਦਿਵਾਲੀ ਦੀ ਸਮਾਪਤੀ ਆ। ਸਾਰੇ ਕਿਤੇ ਮਤਲਬ ਆਪਾਂ ਨੇ ਮੱਥਾ ਟੇਕ ਲਿਆ ਤੇ ਜਿਹੜੀ ਅਰਦਾਸ ਕਰਨੀ ਸੀ ਉਹ ਵੀ ਕਰ ਲਈ ਹਨਾ, ਅਹ ਵੀ ਵਾਹਿਗੁਰੂ ਸਭ ਨੂੰ ਹਨਾ ਤੰਦਰੁਸਤੀਆਂ ਬਖਸ਼ੇ ਤੇ ਅਹ ਦਿਵਾਲੀ ਸਭ ਦੇ ਲਈ ਹਨਾ ਖੁਸ਼ੀਆਂ ਭਰਿਆ ਤਿਉਹਾਰ ਹੋਵੇ। ਤੇ ਬਸ ਜੀ ਹੁਣ ਰੋਟੀ ਪਾਣੀ ਵੀ ਖਾ ਖਾ ਲਿਆ ਆਪਾਂ ਨੇ ਤੇ ਭਾਂਡੇ ਸਮੇਟਦੇ ਆ।
ਦੁੱਧ ਵਾਲੇ ਰਹਿੰਦੇ ਨੇ, ਇਕੱਠੇ ਕਰ ਦਈਏ ਬਸ। ਤੇ ਹੁਣ ਪੈਣ ਦੀ ਤਿਆਰੀ 'ਚ ਨੇ। ਸਹਿਜਪ੍ਰੀਤ ਤਾਂ ਸੌਂ ਗਿਆ ਹਨਾ, ਥੱਕ ਗਿਆ ਅੱਜ ਕਿਉਂਕਿ ਜੇ ਇੰਨੀ ਭੱਜ ਨੱਠ ਰਹੀ ਹਨਾ, ਤੇ ਪਹਿਲਾਂ ਘਰ ਦੇ ਕੰਮ ਸਾਰੇ ਕਰੇ, ਨਾਲ ਕਰਵਾਏ ਸੀਗੇ ਇਹਨਾਂ ਨੇ, ਫਿਰ ਗੁਰਦੁਆਰਾ ਸਾਹਿਬ ਚਲੇ ਗਏ ਆਪਾਂ ਚਰਨ ਕਮਲ ਸਾਹਿਬ, ਤੇ ਥੱਕ ਗਏ ਹਨਾ। ਲੱਤਾਂ ਤਾਂ ਅੱਜ ਮੇਰੀਆਂ ਵੀ ਬਹੁਤ ਦੁਖਦੀਆਂ ਨੇ ਹਨਾ ਜੱਸੂ, ਤੇਰੀਆਂ ਵੀ ਦੁਖਦੀਆਂ ਨੇ, ਥੱਕੇ ਹੋਏ ਆ ਹੁਣ ਤੇ ਕਹਿੰਦੇ ਨੀਂਦ ਆਉਂਦੀ ਆ, ਤੇ ਹੁਣ ਪੈਣ ਦੀ ਤਿਆਰੀ ਕਰਦੇ ਆ। ਬਸ ਜੀ, ਦਿਵਾਲੀ ਆਪਣੀ ਸਮਾਪਤ ਹੋ ਗਈ ਤੇ ਆਪਾਂ ਹੁਣ ਦਿਵਾਲੀ ਦੀ ਸਮਾਪਤੀ ਦੇ ਨਾਲ ਨਾਲ ਆਪਣੀ ਵੀਡੀਓ the and we ਇੱਥੇ ਕਰਦੇ ਆ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।